ਕੋਈ ਨਮਾਜ਼ ਪੜ੍ਹਦੇ ਆਪਣੇ ਘੋੜੇ ਖਰੀਦਦਾ ਪਿਆ ਹੁੰਦਾ ਹੈ, ਕੋਈ ਕੀਰਤਨ ਕਰਦਿਆਂ ਹੋਇਆਂ ਸੁਣਦਿਆਂ ਹੋਇਆਂ ਆਪਣੇ ਘੋੜੇ ਖਰੀਦਦਾ ਪਿਆ ਹੁੰਦਾ ਹੈ, ਕੋਈ ਮੰਦਰ ਦੇ ਵਿੱਚ ਪੂਜਾ ਪਾਠ ਕਰਦਿਆਂ ਹੋਇਆਂ ਆਪਣੇ ਘੋੜੇ ਖਰੀਦਦਾ ਪਿਆ ਹੁੰਦਾ। ਕੌਣ ਪੂਜਾ ਪਾਠ ਕਰਦਾ ਹੈ, ਕੌਣ ਕੀਰਤਨ ਕਰਦਾ ਹੈ ਤੇ ਕੌਣ ਨਮਾਜ਼ ਪੜ੍ਹਦਾ ਹੈ? ਸਭ ਆਪਣੇ ਆਪਣੇ ਘੋੜੇ ਖਰੀਦਦੇ ਰਹਿੰਦੇ ਨੇ। ਬੜੀ ਪਰਬਲ ਵਾਸ਼ਨਾ। ਤੇ ਜੋ ਇੱਕ ਦਾ ਕਤਲ ਕਰ ਦੇਵੇ ਕਾਤਲ ਹੈ, ਕਾਤਲ ਹੈ। ਅਹੰਕਾਰ ਵਾਸ਼ਨਾ ਸੀਮਾ ਤੋਂ ਅੱਗੇ ਚਲੀ ਗਈ ਹੈ, ਕਾਤਲ ਹੋ ਜਾਏਗਾ। ਲੋਭ ਵਾਸ਼ਨਾ ਸੀਮਾ ਤੋਂ ਅੱਗੇ ਚਲੀ ਗਈ ਹੈ, ਠੱਗ ਹੋਵੇਗਾ, ਬੇਈਮਾਨ ਹੋਵੇਗਾ। ਔਰ ਕਾਮ ਵਾਸ਼ਨਾ ਸੀਮਾ ਤੋਂ ਅੱਗੇ ਚਲੀ ਗਈ ਹੈ, ਬੇਵਿਚਾਰੀ ਹੋਵੇਗਾ, ਦੁਰਾਚਾਰੀ ਹੋਵੇਗਾ। ਸਾਰੇ ਸੰਸਾਰ ਵਿੱਚ ਖਤਰਾ ਹੈ ਵਾਸ਼ਨਾ ਗਰਸੇ ਮਨੁੱਖਾਂ ਤੋਂ, ਔਰ ਖਤਰਾ ਤਿੰਨ ਥਾਵਾਂ ਤੇ ਹੈ: ਜਾਨ ਨੂੰ ਖਤਰਾ, ਮਾਲ ਨੂੰ ਖਤਰਾ, ਇੱਜ਼ਤ ਆਬਰੂ ਨੂੰ ਖਤਰਾ। ਹੋਰ ਕੀ ਖਤਰਾ ਹੁੰਦਾ ਹੈ? ਇਸ ਤੋਂ ਇਲਾਵਾ ਵੀ ਕੋਈ ਖਤਰਾ ਹੈ? ਦੱਸੋ। ਇਹੀ ਖਤਰਾ ਹੈ। ਜਾਨ ਨੂੰ ਖਤਰਾ, ਮਾਲ ਨੂੰ ਖਤਰਾ, ਇੱਜ਼ਤ ਆਬਰੂ ਨੂੰ ਖਤਰਾ, ਔਰ ਸਾਰੀ ਦੁਨੀਆ 'ਚ ਖਤਰਾ ਹੈ, ਸਾਰੇ ਜਗਤ ਦੇ। ਵਾਸ਼ਨਾ ਅੱਗੇ ਚਲੀ ਗਈ ਹੈ, ਜੀਵਨ ਪਿੱਛੇ ਰਹਿ ਗਿਆ ਹੈ, ਸਰੀਰ ਪਹੁੰਚ ਗਿਆ ਸ਼ਮਸ਼ਾਨ ਘਾਟ ਤੇ, ਵਾਸ਼ਨਾ ਤੇ ਪਹੁੰਚੀ ਨਹੀਂ, ਇਸ ਵਾਸ਼ਨਾ ਨੇ ਫਿਰ ਜਨਮ ਕਰਾ ਦੇਣਾ ਹੈ। ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੇ, ਫਿਰ ਫਿਰ ਫੇਰ ਵਟਾਈਏ, ਗਿਆਨੀ ਹੋਏ ਮਰਮ ਕੋ ਪਾਏ। ਭਾਈ ਗੁਰੂ ਇਸੇ ਵਾਸ਼ਨਾ ਦੇ ਹੜ੍ਹ ਵਿੱਚ ਮਨੁੱਖ ਡੁੱਬ ਕੇ ਰਹਿ ਜਾਂਦਾ, ਗਰਕ ਹੋ ਕੇ ਰਹਿ ਜਾਂਦਾ, ਡੁੱਬਿਆ ਪਿਆ। ਹਾਲਾਂਕਿ ਵਾਸ਼ਨਾ ਡੋਬਣ ਵਾਸਤੇ ਨਹੀਂ ਹੈ, ਇਹ ਵੀ ਮੈਂ ਅਰਜ਼ ਕਰ ਰਿਹਾ, ਪਾਣੀ ਡੋਬਣ ਵਾਸਤੇ ਨਹੀਂ ਹੈ, ਪਾਣੀ ਜੀਵਨ ਹੈ, ਪਾਣੀ ਬਰਬਾਦੀ ਹੈ। ਪਹਿਲਾ ਪਾਣੀ ਜੀਵ ਹੈ ਜਿਤ ਹਰਿਆ ਸਭ ਕੋਏ, ਜ਼ਿੰਦਗੀ ਹੈ, ਪਰ ਬੰਦਾ ਡੁੱਬ ਗਿਆ ਤਾਂ ਮੌਤ ਹੈ, ਤੇ ਮੌਤ ਹੈ। ਇਹ ਇੱਕ ਸੱਚਾਈ ਹੈ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਪਸ਼ੂਆਂ ਨੂੰ ਦੇਖੋ ਪਾਣੀ ਵਿੱਚ ਤੈਰਦੇ ਨੇ, ਮੈਂ ਤੇ ਦੇਖ ਕੇ ਹੈਰਾਨ ਹੋ ਜਾਂਦਾ। ਮੱਝਾਂ ਤੈਰਦੀਆਂ ਨੇ, ਕੁੱਤੇ ਤੈਰਦੇ ਨੇ, ਹਾਥੀ ਤੈਰਦੇ ਨੇ, ਬਿੱਲੀਆਂ ਵੀ ਤੈਰਦੀਆਂ ਨੇ, ਚੀਤੇ ਵੀ ਤੈਰਦੇ ਨੇ, ਸ਼ੇਰ ਵੀ ਤੈਰਦੇ ਨੇ, ਹਾਥੀ ਵੀ ਤੈਰਦੇ ਨੇ, ਬੰਦਾ ਡੁੱਬਦਾ, ਬੰਦਾ ਡੁੱਬਦਾ, ਬੰਦਾ ਹੀ ਗਰਕ ਹੁੰਦਾ ਹੈ। ਲੋਭ ਦੇ ਵਿੱਚ ਡੁੱਬਦਾ ਹੈ ਮਨੁੱਖ, ਪਸ਼ੂ ਪੰਖੀ ਨਹੀਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਹੈਰਾਨਗੀ ਹੈ, ਪਰਿੰਦੇ ਨਾ ਗਿਰਹਿ ਜ਼ਰ, ਦਰਖਤ ਆਬ ਆਸ ਕਰ ਦਿਹੰਦ ਸੋਹੀ, ਏਕ ਤੋਹੀ ਏਕ ਤੋਹੀ। ਤਿਲੰਗ ਮਹੱਲਾ ਪਹਿਲਾ।
ਸ਼ਾਮ ਦਾ ਸਮਾਂ, ਪੰਛੀ ਆਪਣੇ ਆਲਣਿਆਂ ਦੀ ਤਰਫ ਆ ਰਹੇ ਨੇ, ਗੀਤ ਗਾਉਂਦੇ ਹੋਇਆ, ਨਗਮੇ ਅਲਾਪਦੇ ਹੋਇਆ ਪਹੁੰਚ ਗਏ ਆਪਣੇ ਘੋਂਸਲਿਆਂ 'ਚ। ਗੀਤ ਗਾ ਰਹੇ, ਚਹਿਚਹਾ ਰਹੇ ਨੇ, ਹਾਲਾਂਕਿ ਕੱਲ੍ਹ ਵਾਸਤੇ ਇਹਨਾਂ ਕੋਲ ਕੁਝ ਵੀ ਨਹੀਂ ਹੈ, ਕੁਝ ਵੀ। ਪਰਿੰਦੇ ਨਾ ਗਿਰੇ ਜ਼ਰ, ਖਾਲੀ ਨੇ, ਕੱਲ੍ਹ ਵਾਸਤੇ ਤੇ ਕੁਝ ਵੀ ਨਹੀਂ, ਪੇਟ ਭਰਿਆ ਬਾਕੀ ਤੇ ਕੁਝ ਵੀ ਨਹੀਂ। ਇਹਨਾਂ ਦੇ ਘੋਂਸਲੇ 'ਚ ਵੀ ਕੱਲ੍ਹ ਵਾਸਤੇ ਕੁਝ ਨਹੀਂ। ਗੀਤ ਗਾਉਂਦੇ ਘਰ ਆਏ ਨੇ। ਰਾਤ ਦਾ ਪਹਿਲਾ ਪਹਿਰ ਸਮਾਪਤ ਹੋਇਆ, ਗੀਤ ਗਾਉਂਦਿਆਂ ਗਾਉਂਦਿਆਂ ਸੌਂ ਗਏ। ਰਾਤ ਦਾ ਚੌਥਾ ਪਹਿਰ ਸ਼ੁਰੂ ਹੋਇਆ, ਗੀਤ ਗਾਉਂਦਿਆਂ ਗਾਉਂਦਿਆਂ ਉੱਠ ਬੈਠੇ। ਅਕਬਰ ਨੇ ਕਿਧਰੇ ਪੁੱਛ ਲਿਆ ਸੀ ਬੀਰਬਲ ਤੋਂ, ਬੀਰਬਲ ਕਦੋਂ ਸੌਣਾ ਚਾਹੀਦਾ, ਕਦੋਂ ਜਾਗਣਾ ਚਾਹੀਦਾ? ਜਹਾਂ ਪਨਾਹ ਜਦ ਪੰਛੀ ਸੌਂ ਜਾਂਦੇ ਨੇ ਸੌਂ ਜਾਣਾ ਚਾਹੀਦਾ, ਜਦ ਪੰਛੀ ਜਾਗ ਬੈਠਦੇ ਨੇ ਜਾਗਣਾ ਚਾਹੀਦਾ। ਮਨੁੱਖ ਦਾ ਸੌਣਾ ਜਾਗਣਾ ਪ੍ਰਾਕਿਰਤਿਕ ਨਹੀਂ ਹੈ, ਮਨੁੱਖ ਦਾ ਖਾਣਾ ਪੀਣਾ ਪ੍ਰਾਕਿਰਤਿਕ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਦਾ। ਇਹੀ ਕਾਰਨ ਹੈ ਮਨੁੱਖ ਦਾ ਬੈਲੈਂਸ ਹਰ ਥਾਂ ਤੇ ਵਿਗੜਿਆ ਹੈ। ਗੀਤ ਗਾਉਂਦਿਆਂ ਗਾਉਂਦਿਆਂ ਸੌਂ ਗਏ, ਉਹ ਫੁੱਟ ਗਈ, ਰਾਤ ਦਾ ਚੌਥਾ ਪਹਿਰ ਸ਼ੁਰੂ ਹੋਇਆ, ਗੀਤ ਗਾਉਂਦਿਆਂ ਗਾਉਂਦਿਆਂ ਉੱਠ ਬੈਠੇ, ਗੀਤ ਗਾ ਰਹੇ ਨੇ। ਚਾਨਣਾ ਹੋ ਗਿਆ ਪੂਰਾ, ਤਾਂ ਹੁਣ ਗੀਤ ਗਾਉਂਦਿਆਂ ਗਾਉਂਦਿਆਂ ਨਿਕਲ ਪਏ ਦਾਣਾ ਦੁਣਕਾ ਲੱਭਣ ਲਈ, ਰਿਜ਼ਕ ਲੱਭਣ ਲਈ। ਦਿਨ ਭਰ ਦਾਣਾ ਦੁਣਕਾ ਲੱਭਿਆ, ਸ਼ਾਮ ਨੂੰ ਫਿਰ ਵਾਪਸ ਆ ਰਹੇ ਨੇ ਆਲਣਿਆਂ ਦੀ ਤਰਫ ਗੀਤ ਗਾਉਂਦਿਆਂ ਆਇਆ। ਪਰਿੰਦੇ ਨਾ ਗਰੇ ਜ਼ਰ, ਦਰਖਤ ਆਬ ਆਸ ਕਰ, ਬਿਹੰਦ ਸੋਹੀ ਏਕ ਤੋਂ ਹੀ ਏਕ ਤੋਂ ਹੀ, ਤਿਲੰਗ ਮੱਲਾ ਪਹਿਲਾ। ਮਨੁੱਖ ਨੂੰ ਵੇਖੋ, ਸ਼ਾਮ ਨੂੰ ਆ ਰਿਹਾ ਰੋਂਦਾ ਹੋਇਆ ਆਪਣੇ ਘਰ, ਹਜ਼ਾਰਾਂ ਤਰ੍ਹਾਂ ਦੀਆਂ ਚਿੰਤਾਵਾਂ ਲੈ ਕੇ ਰਾਤ ਨੂੰ ਸੌਂਦਾ ਹੈ ਤੇ ਹਜ਼ਾਰਾਂ ਸਿਆਪੇ ਲੈ ਕੇ ਸਵੇਰੇ ਉੱਠਦਾ ਹੈ, ਹਜ਼ਾਰਾਂ ਤਰ੍ਹਾਂ ਦੇ ਹੌਕੇ ਲੈ ਕੇ ਘਰੋਂ ਨਿਕਲਦਾ ਹੈ ਤੇ ਯਕੀਨ ਜਾਣੋ ਹਜ਼ਾਰਾਂ ਤਰ੍ਹਾਂ ਦੇ ਸਿਆਪੇ ਲੈ ਕੇ ਸ਼ਾਮ ਨੂੰ ਮੁੜਦਾ ਹੈ, ਹਜ਼ਾਰਾਂ ਤਰ੍ਹਾਂ ਦੀਆਂ ਚਿੰਤਾਵਾਂ ਲੈ ਕੇ ਰਾਤ ਨੂੰ ਸੌਂਦਾ ਹੈ, ਫਿਰ ਹਜ਼ਾਰਾਂ ਤਰ੍ਹਾਂ ਦੇ ਦੁੱਖੜੇ ਤੇ ਵਿਖੜੇ ਗਮ ਚਿੰਤਾਵਾਂ ਲੈ ਕੇ ਸਵੇਰੇ ਉੱਠਦਾ ਹੈ, ਹਜ਼ਾਰਾਂ ਤਰ੍ਹਾਂ ਦੇ ਰੋਣੇ ਲੈ ਕੇ ਫਿਰ ਘਰੋਂ ਨਿਕਲਦਾ ਹੈ ਤੇ ਹਜ਼ਾਰਾਂ ਤਰ੍ਹਾਂ ਦੇ ਰੋਣੇ ਲੈ ਕੇ ਸ਼ਾਮ ਨੂੰ ਵਾਪਸ ਆਉਂਦਾ ਹੈ। ਪੰਛੀਆਂ ਵਾਲੀ ਜ਼ਿੰਦਗੀ ਮਨੁੱਖ ਦੇ ਕੋਲ ਨਹੀਂ। ਕਾਰਨ ਕਿਧਰੇ ਲੋਭ ਵਾਸ਼ਨਾ ਦੇ ਡੁੱਬਿਆ, ਕਿਧਰੇ ਹੰਕਾਰ ਵਾਸ਼ਨਾ 'ਚ ਡੁੱਬਿਆ, ਕਿਧਰੇ ਕਾਮ ਵਾਸ਼ਨਾ 'ਚ ਡੁੱਬਿਆ। ਅਸੀਮ ਹੋ ਗਈ। ਜਿਤਨਾ ਗੰਦਾ ਫਹਿਸ਼ ਲਿਟਰੇਚਰ ਅੱਜ ਛਪ ਕੇ ਪੜ੍ਹਿਆ ਜਾ ਰਿਹਾ ਹੈ, ਪਹਿਲੇ ਨਹੀਂ ਸੀ। ਜਿਤਨੀ ਨਗਨਤਾ ਅੱਜ ਟੀਵੀ ਤੇ ਫਿਲਮਾਂ 'ਚ ਹੈ, ਕਿਧਰੇ ਵੀ ਨਹੀਂ ਸੀ, ਪਹਿਲੇ ਨਹੀਂ ਸੀ।
ਮੈਂ ਇੱਕ ਦੋ ਟੀਵੀ ਵਾਲਿਆਂ ਨੂੰ ਕਿਹਾ ਬਈ ਇਤਨੀ ਨਗਨਤਾ ਕਿਉਂ ਦਿਖਾਉਂਦੇ ਹੋ? ਕਹਿੰਦੇ ਨੇ ਗਿਆਨੀ ਜੀ ਕੰਮ ਧੰਦਾ ਠੱਪ ਕਰ ਦਈਏ, ਸਾਰਾ ਦਿਨ ਕਥਾ ਕੀਰਤਨ ਦਿਖਾਈਏ ਤੇ ਕਿਸੇ ਨੇ ਦੇਖਣਾ ਹੀ ਨਹੀਂ। ਕਿਸ ਨੇ ਦੇਖਣਾ? ਇਹੀ ਕੁਝ ਦੇਖਦੇ ਨੇ ਜੋ ਅਸੀਂ ਦਿਨ ਭਰ ਦਿਖਾਉਂਦੇ ਹਾਂ। ਇਸ ਤੋਂ ਹੀ ਪਤਾ ਚੱਲਦਾ ਹੈ ਵਾਸ਼ਨਾ ਚ ਮਨੁੱਖ ਡੁੱਬਿਆ, ਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਕਾਮ ਵਾਸ਼ਨਾ। ਇਹਦਾ ਰੂਪ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬੜੇ ਸੋਹਣੇ ਢੰਗ ਨਾਲ ਬਿਆਨ ਕੀਤਾ ਹੈ। ਰੰਨਾਂ ਹੋਈਆਂ ਬੋਦੀਆਂ, ਪੁਰਖ ਹੋਏ ਸਈਆਦ। ਇਸਤਰੀ ਅਤਿਅੰਤ ਚਲ ਚਲ ਹੋ ਗਈ, ਸਰੀਰ ਦੀ ਨੁਮਾਇਸ਼ ਕਰਨ ਵਿੱਚ ਜੁਟ ਗਈ, ਸਰੀਰ ਦੀ ਪ੍ਰਦਰਸ਼ਨੀ ਕਰਨੀ ਹੱਦ ਹੋ ਗਈ। ਗੁਣਾਂ ਦੀ ਪ੍ਰਦਰਸ਼ਨੀ ਹੋ ਸਕਦੀ ਹੈ, ਕਿਸੇ ਹੋਰ ਤਨ ਦੀ ਪ੍ਰਦਰਸ਼ਨੀ, ਇਹ ਸਰੀਰ ਦੀ ਪ੍ਰਦਰਸ਼ਨੀ ਦੇ ਵਿੱਚ ਜੁਟ ਗਈ। ਪੁਰਖ ਹੋਏ ਸਯਾਦ, ਸਯਾਦ ਲਫ਼ਜ਼ ਫਾਰਸੀ ਦਾ ਹੈ, ਤੇ ਜਿਹੜੇ ਪੁਰਸ਼ ਨੇ ਇਹ ਸ਼ਿਕਾਰੀ ਨੇ, ਸਯਾਦ ਨੇ, ਇਹ ਲੱਭਦੇ ਨੇ। ਰੰਨਾਂ ਹੋਈਆਂ ਬੋਦੀਆਂ, ਪੁਰਖ ਹੋਏ ਸਯਾਦ, ਸੀਲ ਸੰਜਮ ਸੁਚ ਭੰਨੀ, ਖਾਣਾ ਖਾਜ ਅਖਾਜ, ਸਰਮ ਗਈ ਘਰ ਆਪਣੇ, ਪਤ ਉਠ ਚੱਲੀ ਨਾਲ, ਨਾਨਕ ਸੱਚਾ ਏਕ ਹੈ, ਅਵਰ ਨ ਸੱਚਾ। ਹਾਲਾਤ ਇਹ ਹੋ ਗਏ। ਤਾਂ ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਵਾਸ਼ਨਾ ਸੀਮਾ ਦੇ ਚ ਹੈ, ਇਹ ਇਨਸਾਨ ਹੈ। ਵਾਸ਼ਨਾ ਅਸੀਮ ਹੋ ਗਈ ਹੈ, ਇਹ ਸ਼ੈਤਾਨ ਹੈ। ਵਾਸ਼ਨਾ ਮਰ ਗਈ, ਇਹ ਭਗਵਾਨ ਹੈ, ਇਹ ਭਗਵਾਨ ਹੈ। ਸਰੀਰ ਮਰੇ ਇਸ ਤੋਂ ਪਹਿਲੇ ਵਾਸ਼ਨਾ ਮਰਨੀ ਚਾਹੀਦੀ, ਮਰਨੀ ਚਾਹੀਦੀ। ਪਤਾ ਹੈ ਦਿਨ ਭਰ ਕਿਰਤ ਕਰਕੇ ਤਨ ਨੂੰ ਜ਼ਿੰਦਾ ਰੱਖਣਾ ਹੈ, ਕਥਾ ਕੀਰਤਨ ਸੁਣ ਕੇ ਵਾਸ਼ਨਾ ਨੂੰ ਮਾਰਨਾ ਹੈ, ਔਰ ਕੀ ਮਨ ਨੂੰ ਮਾਰਨਾ ਹੈ। ਮਨ ਮਰੇ ਤਾਂ ਆਤ ਮਰ ਜਾਏ, ਤਾਂ ਆਤ ਕੀ ਵਾਸ਼ਨਾ। ਮਨ ਮਰੇ ਤਾਂ ਆਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਕੀਰਤੀ ਕਰਕੇ, ਬਾਣੀ ਪੜ੍ਹ ਕੇ, ਜਪ ਕਰਕੇ ਮਨ ਨੂੰ ਮਾਰਨਾ ਹੈ, ਵਾਸ਼ਨਾ ਨੂੰ ਮਾਰਨਾ ਹੈ। ਕਿਰਤ ਕਰਕੇ, ਧੰਦਾ ਕਰਕੇ ਤਨ ਨੂੰ ਜ਼ਿੰਦਾ ਰੱਖਣਾ ਹੈ। ਨਾਨਕ ਸੋ ਪ੍ਰਭ ਸਿਮਰਿਏ ਤਿਸ ਦੇਹੀ ਕੋ ਪਾਲ। ਦੇਹੀ ਦੀ ਪਾਲਣਾ ਕਰਨਾ ਧਰਮ ਹੈ, ਇਹ ਵੀ ਮੈਂ ਅਰਜ਼ ਕਰ ਰਿਹਾ। ਤੇ ਦੇਹੀ ਨੂੰ ਮਾਰਨਾ ਪਾਪ ਹੈ। ਕਿਸੇ ਨੂੰ ਭੁੱਖਾ ਮਾਰਨਾ ਹੋਵੇ ਪਾਪ ਹੈ, ਤੇ ਵਰਤ ਰੱਖ ਕੇ ਕੋਈ ਆਪਣੇ ਆਪ ਨੂੰ ਭੁੱਖਾ ਮਾਰੇ ਪੁੰਨ ਕਿੱਥੋਂ ਹੋ ਗਿਆ? ਇਹ ਵੀ ਪਾਪ ਹੈ। ਉਹ ਪਰ ਹੱਤਿਆ ਹੈ, ਇਹ ਆਤਮ ਹੱਤਿਆ, ਔਰ ਕੀ ਹੈ? ਜੇ ਕਿਸੇ ਨੂੰ ਮਾਰਨਾ ਪਾਪ ਹੈ, ਆਪਣੇ ਆਪ ਨੂੰ ਮਾਰਨਾ ਵੀ ਪਾਪ। ਕਾਨੂੰਨ ਦੀ ਦ੍ਰਿਸ਼ਟੀ 'ਚ ਅਪਰਾਧ ਹੈ, ਧਰਮ ਦੀ ਦ੍ਰਿਸ਼ਟੀ 'ਚ ਪਾਪ।
ਤਨ ਨੂੰ ਮਾਰਨਾ ਪਾਪ ਹੈ, ਮਨ ਨੂੰ ਮਾਰਨਾ ਪੁੰਨ ਹੈ, ਪੁੰਨ ਹੈ। ਤੇ ਹੁਣ ਇੱਥੇ ਪ੍ਰਸ਼ਨ ਖੜਾ ਹੋਵੇਗਾ, ਇਹ ਵਾਸ਼ਨਾ ਕਿਵੇਂ ਮਰੇਗੀ? ਇਹ ਪ੍ਰਾਰਥਨਾ ਨਾਲ ਮਰਦੀ ਹੈ। ਜਪ ਕਰਨ ਤੋਂ ਬਾਅਦ ਪ੍ਰਾਰਥਨਾ, ਅਰਦਾਸ। ਤੇ ਅਰਦਾਸ ਵਿੱਚ ਕੀ ਕੁਝ ਮੰਗਣਾ ਹੈ? ਮੰਗਣਾ ਤੇ ਫਿਰ ਕਾਮਨਾ ਹੋ ਗਈ, ਫਿਰ ਵਾਸ਼ਨਾ ਹੋ ਗਈ। ਲੋਕੀ ਅਰਦਾਸ ਕੋਈ ਵਿਰਲੇ ਅਰਦਾਸ ਕਰਦੇ ਹੁੰਦੇ ਨੇ, ਇਹ ਵੀ ਮੈਂ ਅਰਜ਼ ਕਰਾਂ। ਬਥੇਰਿਆਂ ਦੀ ਅਰਦਾਸ ਅਰਦਾਸ ਨਹੀਂ ਹੁੰਦੀ, ਵਾਸ਼ਨਾ ਹੀ ਆਉਂਦੀ ਹੈ, ਕੁਝ ਨਹੀਂ ਹੁੰਦਾ। ਇਹ ਵੀ ਮੈਂ ਅਰਜ਼ ਕਰਾਂ। ਕਾਹੂ ਫਲ ਕੀ ਇੱਛਾ ਨਹੀਂ ਬਾਂਚੇ, ਕੇਵਲ ਭਗਤ ਕੀਰਤਨ ਸੰਗ ਰਾਚੇ। ਕੀਰਤਨ ਕਰਦਿਆਂ ਕੀਰਤਨ ਦਾ ਰੂਪ ਹੋ ਗਿਆ। ਕਹਿੰਦੇ ਨਾ ਕਰਮ ਧਰਮ, ਇਹ ਦੋ ਚੀਜ਼ਾਂ ਨਹੀਂ ਨੇ। ਕਰਮ ਹੀ ਧਰਮ, ਇਹ ਨਹੀਂ ਕਿ ਕਰਮ ਕੁਛ ਹੋਰ ਹੈ ਤੇ ਧਰਮ ਕੁਛ ਹੋਰ ਹੈ। ਸੇਵਾ ਕਰ ਰਿਹਾ, ਸੇਵਾ ਹੀ ਧਰਮ ਹੈ, ਅਗਰ ਸਰੂਰ ਛਾ ਗਿਆ, ਮਸਤੀ ਛਾ ਗਈ। ਕੀਰਤਨ ਕਰ ਰਿਹਾ ਹੈ, ਕੀਰਤਨ ਹੀ ਧਰਮ ਹੈ। ਕਥਾ ਕਰ ਰਿਹਾ ਹੈ, ਕਥਾ ਹੀ ਧਰਮ ਹੈ। ਪਾਠ ਕਰ ਰਿਹਾ ਹੈ, ਪਾਠ ਹੀ ਧਰਮ ਹੈ, ਅਗਰ ਅੰਦਰ ਪ੍ਰਾਰਥਨਾ ਦਾ ਭਾਵ ਹੈ, ਅੰਦਰ ਭਾਵਨਾ ਹੈ। ਬੜੀ ਪਰਬਲ ਭਾਵਨਾ ਦਾ ਵੇਗ ਵਾਸ਼ਨਾ ਨੂੰ ਸ਼ਾਂਤ ਕਰ ਦਿੰਦਾ ਹੈ। ਸਾਧ ਸੰਗਤ ਬਿਨ ਭਾਵ ਨਹੀਂ ਉਪਜੇ, ਭਾਵ ਬਿਨ ਭਗਤ ਨਾ ਹੋਏ ਤੇਰੀ। ਭਾਵਨਾ ਸ਼ਰਧਾ, ਸ਼ਰਧਾ ਦਾ ਵੇਗ, ਬਸ ਇੱਕ ਮਿੰਟ ਸਮਾਪਤੀ। ਭਾਵਨਾ ਦਾ ਵੇਗ ਵਾਸ਼ਨਾ ਨੂੰ ਹੀ ਡੋਬ ਦੇਗਾ, ਵਾਸ਼ਨਾ ਨੂੰ ਖਤਮ ਕਰ ਦੇਗਾ। ਇਹ ਵੀ ਮੈਂ ਅਰਜ਼ ਕਰਦਾ। ਇੱਕ ਹੁੰਦਾ ਭਰੋਸਾ, ਇੱਕ ਹੈ ਭਾਵਨਾ ਸ਼ਰਧਾ। ਭਾਵੇਂ ਦ੍ਰਿੜ ਭਰੋਸੇ ਨੂੰ ਵੀ ਸ਼ਰਧਾ ਭਾਵਨਾ ਨਾਲ ਤਸ਼ਬੀਹ ਦਿੰਦੇ ਨੇ, ਲੇਕਿਨ ਮੈਂ ਅਰਜ਼ ਕਰਦੇ ਹਾਂ ਭਰੋਸੇ ਤੇ ਕੋਈ ਬਹੁਤਾ ਭਰੋਸਾ ਕਰਨ ਦੀ ਲੋੜ ਨਹੀਂ। ਭਰੋਸਾ ਚੰਗਿਆਂ ਚੰਗਿਆਂ ਦਾ ਟੁੱਟ ਜਾਂਦਾ, ਨਿੱਕੀ ਜਿਹੀ ਕਿਧਰੇ ਕੰਡਾ ਵੀ ਲੱਗੇ ਤੇ ਭਰੋਸਾ ਟੁੱਟ ਜਾਂਦਾ। ਪਰ ਭਾਵਨਾ ਤੇ ਸ਼ਰਧਾ ਕੋਈ ਬੰਦ ਬੰਦ ਵੀ ਕੱਟ ਦੇਵੇ ਨਹੀਂ ਟੁੱਟੇ, ਨਹੀਂ ਟੁੱਟੇ। ਭਰੋਸਾ ਤੇ ਛੋਟੀਆਂ ਛੋਟੀਆਂ ਗੱਲਾਂ ਤੇ ਟੁੱਟ ਜਾਂਦਾ ਹੈ। ਆ ਮੈਨੂੰ ਇੱਕ ਸੱਜਣ ਮਿਲਿਆ ਸੀ, ਕਹਿੰਦੇ ਗਿਆਨੀ ਜੀ ਅਖੰਡ ਪਾਠ ਵੀ ਰਖਾਇਆ, ਲੰਗਰ ਵੀ ਚਲਾਇਆ, ਹਜ਼ਾਰਾਂ ਰੁਪਏ ਖਰਚ ਹੋ ਗਏ, ਅਸੀਂ ਤੇ ਫਿਰ ਵੀ ਮੁਕੱਦਮੇ 'ਚ ਹਾਰ ਗਏ, ਸਾਡਾ ਤੇ ਭਰੋਸਾ ਹੀ ਟੁੱਟ ਗਿਆ। ਮੈਂ ਕਿਹਾ ਟੁੱਟ ਜਾਂਦੇ ਭਰੋਸੇ ਤੇ ਟੁੱਟਦੇ ਨੇ, ਚੰਗਿਆਂ ਚੰਗਿਆਂ ਤੇ ਟੁੱਟ ਜਾਂਦੇ ਨੇ, ਤੂੰ ਕੀ? ਭਰੋਸੇ ਤੇ ਭਰੋਸਾ ਕਰਨ ਦੀ ਲੋੜ ਹੀ ਨਹੀਂ ਹੈ। ਜਿੰਨੇ ਚਿਰ ਤੱਕ ਭਰੋਸਾ ਸ਼ਰਧਾ ਨਾ ਬਣੇ, ਜਿੰਨੇ ਚਿਰ ਤੱਕ ਭਰੋਸਾ ਭਾਵਨਾ ਨਾ ਬਣੇ। ਭਰੋਸਾ ਪੈਦਾ ਹੋਇਆ ਗੱਲ ਸੁਣ ਕੇ, ਪੜ੍ਹ ਕੇ, ਇਹ ਭਰੋਸਾ ਲੰਬਾ ਨਾਲ ਨਹੀਂ ਚੱਲੇਗਾ। ਸ਼ਰਧਾ ਭਾਵਨਾ ਜਪਦਿਆਂ ਜਪਦਿਆਂ ਕੁਝ ਰਸ ਆਇਆ ਹੈ।
ਬਾਣੀ ਜਪਦਿਆਂ ਜਪਦਿਆਂ ਕੁਝ ਸਰੂਰ ਆਇਆ ਹੈ, ਕੀਰਤਨ ਸੁਣਦਿਆਂ ਕੁਝ ਖੇੜਾ ਬਣਿਆ। ਹੁਣ ਮੈਂ ਅਰਜ਼ ਕਰਾਂ, ਇਹਦੇ ਕੋਈ ਟੁਕੜੇ ਟੁਕੜੇ ਵੀ ਕਰ ਦੇਵੇ, ਸ਼ਰਧਾ ਨਹੀਂ ਟੁੱਟੇਗੀ। ਭਰੋਸਾ ਟੁੱਟ ਜਾਂਦਾ, ਨਿੱਕੀਆਂ ਨਿੱਕੀਆਂ ਗੱਲਾਂ ਤੇ ਟੁੱਟ ਜਾਂਦਾ। ਦੇਖੇ ਨੇ ਮੈਂ, ਹਜ਼ਾਰਾਂ ਦੇਖੇ ਨੇ, ਅੰਮ੍ਰਿਤ ਵੇਲੇ ਝੂਮ ਝੂਮ ਕੇ ਕੀਰਤਨ ਸੁਣਦੇ ਹੁੰਦੇ ਸਨ, ਹੁਣ ਗੁਰਦੁਆਰੇ ਦਾ ਬੂਹਾ ਹੀ ਭੁੱਲ ਗਏ ਨੇ, ਭਰੋਸੇ ਟੁੱਟ ਗਏ। ਸ਼ਰਧਾ ਨਹੀਂ ਟੁੱਟਦੀ ਹੁੰਦੀ, ਭਾਵਨਾ ਨਹੀਂ ਟੁੱਟਦੀ ਹੁੰਦੀ, ਉਹਦੇ ਚ ਰਸ ਹੈ। ਦੇਖਿਆ, ਇੱਕ ਬੰਦੇ ਨੇ ਅੰਬ ਦੀ ਵਿਆਖਿਆ ਸੁਣੀ ਹੈ, ਅੰਬ ਇਸ ਤਰ੍ਹਾਂ ਹੁੰਦਾ ਹੈ, ਗੁਣਵਾਨ ਹੁੰਦਾ ਹੈ, ਗਰਮ ਤਰ ਹੁੰਦਾ ਹੈ ਔਰ ਗਰਮੀਆਂ ਦੇ ਦਿਨਾਂ 'ਚ ਹੁੰਦੇ ਨੇ। ਹੋਰ ਪੰਜ ਸੱਤ ਸਿਫਤਾਂ ਸੁਣ ਲਈਆਂ, ਸੁਣੀਆਂ, ਕਦੀ ਅੰਬ ਖਾਧਾ ਨਹੀਂ, ਕਦੀ ਅੰਬ ਚੱਖਿਆ ਨਹੀਂ, ਇਹ ਭਰੋਸਾ ਨਾਲ ਲੰਬਾ ਨਹੀਂ ਜਾਏਗਾ ਜੋ ਸੁਣਿਆ। ਲੇਕਿਨ ਅੰਬ ਖਾਧਾ, ਅੰਬ ਦਾ ਰਸ ਮਾਣਿਆ, ਤੇ ਹੁਣ ਕੋਈ ਕਹੇ, ਕਿਤਨਾ ਹੀ ਕਹੇ ਪਿਆ, ਅੰਬ ਤੇ ਬੇਸਵਾਦੀ ਹੁੰਦਾ, ਕੁਛ ਵੀ ਨਹੀਂ, ਫਿਜ਼ੂਲ ਦਾ ਫਲ ਹੈ, ਕੋਈ ਕਿਤਨਾ ਹੀ ਆਖੇ ਪਿਆ। ਸੰਤ ਨਾ ਛਾੜੇ ਸੰਤਈ, ਜੇ ਕੋਟਕ ਮਿਲੇ ਅਸੰਤ, ਮਲਿਆਗਰ ਭੁਯੰਗਮ ਬੇੜਿਓ ਤੋ ਸੀਤਲਤਾ ਨਾ ਤਜੰਤ। ਕਰੋੜਾਂ ਦੁਸ਼ਟ ਵੀ ਮਿਲ ਜਾਣ, ਸੰਤ ਆਪਣਾ ਸੰਤਪਣਾ ਨਹੀਂ ਛੱਡੇਗਾ। ਪਰ ਜਿਹਦਾ ਭਰੋਸਾ ਹੈ ਨਾ, ਇੱਕੋ ਹੀ ਕੁਸੰਗੀ ਮਿਲ ਜਾਏ ਤੇ ਗਿਆ ਭਰੋਸਾ, ਗੱਲ ਖਤਮ। ਭਰੋਸੇ ਤੇ ਕੋਈ ਭਰੋਸਾ ਕਰਨ ਦੀ ਲੋੜ ਨਹੀਂ, ਸ਼ਰਧਾ ਨਹੀਂ ਟੁੱਟਦੀ। ਤੇ ਹੁਣ ਤੁਸੀਂ ਕਿਸ ਤਰ੍ਹਾਂ ਅੰਦਾਜ਼ਾ ਲਗਾਓਗੇ ਇਹ ਬੰਦਾ ਧਾਰਮਿਕ ਤੌਰ ਤੇ ਨਫੇ 'ਚ ਜਾ ਰਿਹਾ ਹੈ ਜਾਂ ਨੁਕਸਾਨ ਦੇ? ਇਹ ਵੀ ਮੈਂ ਅਰਜ਼ ਕਰਾਂ ਕਿ ਕਾਰੋਬਾਰੀ ਤੌਰ ਤੇ, ਆਰਥਿਕ ਤੌਰ ਤੇ ਨਫੇ 'ਚ ਜਾ ਰਿਹਾ ਹੈ, ਨੁਕਸਾਨ ਦੇ ਜਾ ਰਿਹਾ ਹੈ, ਦਿਸ ਪੈਂਦਾ, ਖੁਦ ਨੂੰ ਵੀ ਦਿਸ ਪੈਂਦਾ, ਦੂਜਿਆਂ ਨੂੰ ਵੀ ਦਿਸ ਪੈਂਦਾ। ਪਰ ਇਹ ਧਾਰਮਿਕ ਤਲ ਤੇ ਨਫੇ 'ਚ ਜਾ ਰਿਹਾ ਹੈ ਕਿ ਨੁਕਸਾਨ ਦੇ, ਕਿਸ ਤਰ੍ਹਾਂ ਅੰਦਾਜ਼ਾ ਲਗਾਓਗੇ? ਸ਼ਰਧਾ ਵੱਧਦੀ ਜਾ ਰਹੀ ਹੈ, ਵੱਧਦੀ ਜਾ ਰਹੀ ਹੈ, ਭਾਵਨਾ ਵੱਧਦੀ ਜਾ ਰਹੀ ਹੈ, ਵੱਧਦੀ ਜਾ ਰਹੀ ਹੈ, ਸ਼ੱਕ ਘਟਦਾ ਜਾ ਰਿਹਾ ਹੈ, ਇਹ ਨਫੇ 'ਚ ਜਾ ਰਿਹਾ ਹੈ, ਨਫੇ 'ਚ ਜਾ ਰਿਹਾ। ਭਾਵਨਾ ਹੀ ਭਾਵਨਾ ਰਹਿ ਗਈ ਹੈ, ਸ਼ਰਧਾ ਹੀ ਸ਼ਰਧਾ ਰਹਿ ਗਈ ਹੈ, ਸ਼ੱਕ ਤੇ ਰਿਹਾ ਹੀ ਨਹੀਂ। ਇਹ ਮਾਲਾ ਮਾਲ ਹੋ ਗਿਆ, ਇਹ ਤੇ ਸਮਾਧੀ ਲੀਨ ਹੋ ਗਿਆ, ਇਹ ਤੇ ਹਰ ਵਕਤ ਸਮਾਧੀ ਪਰਮ ਆਨੰਦ ਦੇ। ਸ਼ੱਕ ਵੱਧਦਾ ਜਾ ਰਿਹਾ ਹੈ, ਭਰੋਸਾ ਘਟਦਾ ਜਾ ਰਿਹਾ ਹੈ, ਇਹ ਘਾਟੇ ਜਾ ਰਿਹਾ ਹੈ, ਘਾਟੇ ਜਾ ਰਿਹਾ ਹੈ। ਸ਼ੱਕ ਹੀ ਸ਼ੱਕ ਰਹਿ ਗਿਆ, ਭਰੋਸਾ ਤੇ ਰਿਹਾ ਹੀ ਨਹੀਂ, ਸ਼ਰਧਾ ਤੇ ਰਹੀ ਨਹੀਂ, ਇਹ ਦਿਵਾਲੀਆ ਹੋ ਗਿਆ। ਬੜੇ ਤੁਹਾਨੂੰ ਦੀਵਾਲੀਆਂ ਮਿਲਣਗੇ, ਧਾਰਮਿਕ ਤੌਰ ਤੇ ਦੀਵਾਲੀਆਂ ਨੇ, ਕੱਖ ਨਹੀਂ। ਭਾਵੇਂ ਦੀਵਾਲੀਆ ਕਦੀ ਕਦੀ ਆ ਕੇ ਗੁਰਦੁਆਰਿਆਂ 'ਚ ਵੀ ਬੈਠਦੇ ਹੋਣ, ਐਨ ਦੀਵਾਲੀਆ ਹੈ, ਕੱਖ ਕੋਈ ਨਹੀਂ, ਕੁਛ ਵੀ ਨਹੀਂ, ਦਿਵਾਲਾ ਨਿਕਲਿਆ, ਕੁਛ ਵੀ ਨਹੀਂ। ਜਿਵੇਂ ਕਿਸੇ ਦਾ ਦਿਵਾਲਾ ਨਿਕਲਿਆ ਹੋਵੇ ਤੇ ਬੈਂਕ 'ਚ ਬੈਠਾ ਹੋਵੇ ਤੇ ਮੇਰੇ ਬੈਂਕ 'ਚ ਬੈਠਣ ਨਾਲ ਕੋਈ ਲੱਖਾਂਪਤੀ ਕਰੋੜਾਪਤੀ ਥੋੜਾ ਹੋ ਗਿਆ। ਸ਼ਰਧਾ ਤੇ ਹੈ ਕੋਈ ਨਹੀਂ, ਬੈਠਾ ਗੁਰਦੁਆਰੇ ਤੇ ਦਿਵਾਲਾ ਨਿਕਲਿਆ, ਇਹਦੇ ਕੋਲ ਹੈ ਹੀ ਨਹੀਂ ਕੱਖ, ਕੁਛ ਵੀ ਨਹੀਂ। ਕੀ ਹੋਇਆ ਜੇ ਗੁਰਦੁਆਰੇ ਬੈਠਾ?
ਮੈਂ ਫਿਰ ਅਰਜ਼ ਕਰਾਂ, ਭਾਵਨਾ ਦਾ ਵੇਗ, ਸ਼ਰਧਾ ਦਾ ਬਹਾਵ ਵਾਸ਼ਨਾ ਨੂੰ ਸ਼ਾਂਤ ਕਰ ਦਿੰਦਾ ਹੈ। ਵਾਸ਼ਨਾ ਸੀਮਾ ਤੋਂ ਵੱਧ ਗਈ ਹੈ, ਇਹ ਮਨੁੱਖ ਮਨੁੱਖ ਨਹੀਂ, ਇਹ ਸ਼ੈਤਾਨ ਹੈ। ਵਾਸ਼ਨਾ ਸੀਮਾ ਦੇ ਚ ਹੈ, ਇਹ ਇਨਸਾਨ ਜੈਸਾ ਹੈ। ਵਾਸ਼ਨਾ ਮਰ ਗਈ ਹੈ, ਇਹ ਭਗਵਾਨ ਜੈਸਾ ਹੈ। ਇਸ ਤਰ੍ਹਾਂ ਨਾ ਕਹੋ, ਇਹ ਪ੍ਰਮਾਤਮਾ ਦਾ ਰੂਪ, ਇਹ ਤੇ ਨਿਰਾ ਈਸ਼ਵਰ ਦਾ ਰੂਪ। ਰਾਮ ਕਬੀਰੇ ਭੇਦ ਨਾ ਭਾਈ, ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਨ। ਇਹਦਾ ਇਹ ਮਤਲਬ ਨਹੀਂ ਕਿ ਇਸ ਤਰ੍ਹਾਂ ਦੇ ਬੰਦੇ ਕੋਈ ਕੰਮਕਾਰ ਵੀ ਛੱਡ ਦਿੰਦੇ ਨੇ। ਕਬੀਰ ਦੇ ਚੇਲਿਆਂ ਨੇ ਕਬੀਰ ਨੂੰ ਕਿਹਾ ਸੀ, ਹੁਣ ਕੰਮ ਧੰਦਾ ਛੱਡ ਦੇ, ਕੱਪੜਾ ਬੁਣਨਾ ਛੱਡ ਦੋ, ਚੰਗਾ ਨਹੀਂ ਲੱਗਦਾ। ਸਾਰਾ ਦਿਨ ਖੱਡੀ ਤੇ ਕੱਪੜਾ ਬੁਣਦੇ ਹੋ ਔਰ ਬੁਣੇ ਹੋਏ ਕੱਪੜੇ ਦਾ ਥਾਨ ਬਣਾ ਕੇ ਫਿਰ ਬਾਜ਼ਾਰ ਦੇ ਵਿੱਚ ਵੇਚਣ ਵਾਸਤੇ ਜਾਂਦੇ ਹੋ, ਇਹ ਚੰਗਾ ਨਹੀਂ ਲੱਗਦਾ। ਹੁਣ ਤੁਸੀਂ ਭਗਤ ਹੋ। ਕਬੀਰ ਕਹਿਣ ਲੱਗੇ, ਹੁਣ ਜਦ ਕਿਰਤ ਸੇਵਾ ਬਣ ਗਈ ਹੈ ਤੇ ਛੱਡ ਦਿਆਂ। ਪਹਿਲੇ ਤੇ ਕਿਰਤ ਸੀ ਔਰ ਵਾਸਨਾ ਕਰਕੇ ਸੀ, ਹੁਣ ਤੇ ਸੇਵਾ ਹੈ, ਪ੍ਰਾਰਥਨਾ ਹੀ ਹੈ, ਹੁਣ ਤੇ ਭਾਵਨਾ ਹੈ। ਯਕੀਨ ਜਾਣੋ, ਪ੍ਰਾਰਥਨਾ ਲੀਨ ਮਨੁੱਖ ਦਾ ਧੰਦਾ ਵੀ ਧਰਮ ਆਉਂਦਾ ਹੈ, ਵਾਸਨਾ ਲੀਨ ਮਨੁੱਖ ਦਾ ਧਰਮ ਵੀ ਧੰਦਾ ਹੁੰਦਾ ਹੈ। ਹਕੀਕਤ ਹੈ। ਸੁਲਤਾਨਪੁਰ ਦੇ ਨਵਾਬ ਨੇ ਕਿਧਰੇ ਗੁਰੂ ਨਾਨਕ ਨੂੰ ਕਹਿ ਦਿੱਤਾ, ਤੁਸੀਂ ਕਹਿੰਦੇ ਹੋ ਸਭ ਇੱਕੋ ਹੀ ਹੈ, ਰਾਮ ਰਹੀਮ ਸਭੋ ਇੱਕੋ ਹੀ ਹੈ, ਆਓ ਚਲੋ ਸਾਡੇ ਨਾਲ ਨਮਾਜ਼ ਪੜ੍ਹੋ। ਮਹਾਰਾਜ ਇੱਕਦਮ ਉੱਠ ਖੜੇ, ਕਹਿੰਦੇ ਚਲੋ। ਸਾਰੇ ਸੁਲਤਾਨਪੁਰ ਦੇ ਖਬਰ ਪਹੁੰਚ ਗਈ, ਬਾਬਾ ਨਮਾਜ਼ ਪੜ੍ਹਨ ਜਾ ਰਿਹਾ ਹੈ ਨਵਾਬ ਦੇ ਨਾਲ। ਪਹੁੰਚ ਗਏ ਮਸਜਿਦ ਦੇ। ਕੁਛ ਨਵਾਬ ਦੇ ਅਹਿਲਕਾਰ, ਇਮਾਮ ਅੱਗੇ ਖੜਾ ਹੋਇਆ, ਉਸੇ ਹੀ ਕਤਾਰ ਵਿੱਚ ਗੁਰੂ ਨਾਨਕ ਖੜੇ ਹੋ ਗਏ, ਪੰਜ ਦਸ ਕਰੀਬ। ਇਮਾਮ ਨੇ ਪੜਾ ਜੋ ਹੈ ਨਮਾਜ਼ ਸ਼ੁਰੂ ਕੀਤੀ ਪੜ੍ਹਾਣੀ, ਸਾਰਿਆਂ ਨੇ ਸਜਦਾ ਕੀਤਾ, ਗੁਰੂ ਨਾਨਕ ਖੜੇ ਰਹੇ। ਨਵਾਬ ਨੇ ਵੀ ਅੱਖ ਖੋਲ ਕੇ ਦੇਖ ਲਿਆ, ਗੁਰੂ ਨਾਨਕ ਨੇ ਨਮਾਜ਼ ਨਹੀਂ ਪੜ੍ਹੀ, ਨਹੀਂ ਪੜ੍ਹੀ। ਨਮਾਜ਼ ਪੂਰੀ ਹੋਣ ਤੋਂ ਬਾਅਦ ਨਵਾਬ ਕਹਿੰਦੇ, ਗੱਲਾਂ ਹੀ ਗੱਲਾਂ ਨੇ, ਸਭ ਰਾਮ ਰਹੀਮ ਇੱਕੋ ਹੀ ਹੈ, ਇਹ ਗੱਲਾਂ ਹੀ ਹੈ, ਤੁਸੀਂ ਸਾਡੇ ਨਾਲ ਨਮਾਜ਼ ਨਹੀਂ ਪੜ੍ਹੀ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਨਵਾਬ ਸਾਹਿਬ, ਅਸੀਂ ਵਾਅਦਾ ਕੀਤਾ ਸੀ ਤੁਹਾਡੇ ਨਾਲ ਨਮਾਜ਼ ਪੜ੍ਹਨੀ ਹੈ, ਪਰ ਤੁਸੀਂ ਕਾਬਲ ਦੇ ਵਿੱਚ ਘੋੜੇ ਖਰੀਦ ਰਹੇ ਸੀ, ਤੁਹਾਡੇ ਨਾਲ ਮੈਂ ਘੋੜੇ ਨਹੀਂ ਖਰੀਦਣੇ, ਨਮਾਜ਼ ਪੜ੍ਹਨੀ, ਤੁਸੀਂ ਤੇ ਘੋੜੇ ਖਰੀਦ ਰਹੇ ਸੀ। ਦੋ ਬੰਦੇ ਭੇਜੇ ਸਨ ਇਸਨੇ ਆਪਣੇ ਅਹਿਲਕਾਰ ਘੋੜੇ ਖਰੀਦਣ ਵਾਸਤੇ, ਕਾਬਲ ਵਿੱਚ ਮੰਡੀ ਲੱਗੀ ਸੀ। ਇਹਦਾ ਮਨ ਘੋੜੇ ਖਰੀਦਣ ਦੇ ਸੀ। ਕੋਈ ਨਮਾਜ਼ ਪੜ੍ਹਦੇ ਆਪਣੇ ਘੋੜੇ ਖਰੀਦਦਾ ਪਿਆ ਹੁੰਦਾ ਹੈ, ਕੋਈ ਕੀਰਤਨ ਕਰਦਿਆਂ ਹੋਇਆਂ ਸੁਣਦਿਆਂ ਹੋਇਆਂ ਆਪਣੇ ਘੋੜੇ ਖਰੀਦਦਾ ਪਿਆ ਹੁੰਦਾ ਹੈ, ਕੋਈ ਮੰਦਰ ਦੇ ਵਿੱਚ ਪੂਜਾ ਪਾਠ ਕਰਦਿਆਂ ਹੋਇਆਂ ਆਪਣੇ ਘੋੜੇ ਖਰੀਦਦਾ ਪਿਆ ਹੁੰਦਾ। ਕੌਣ ਪੂਜਾ ਪਾਠ ਕਰਦਾ ਹੈ, ਕੌਣ ਕੀਰਤਨ ਕਰਦਾ ਹੈ ਤੇ ਕੌਣ ਨਮਾਜ਼ ਪੜ੍ਹਦਾ ਹੈ? ਸਭ ਆਪਣੇ ਆਪਣੇ ਘੋੜੇ ਖਰੀਦਦੇ ਰਹਿੰਦੇ ਨੇ। ਬੜੀ ਪਰਬਲ ਵਾਸਨਾ।
ਇਹ ਲੋਭ ਵਾਸ਼ਨਾ ਘੋੜੇ ਖਰੀਦਣ ਤੇ ਮਜਬੂਰ ਕਰਦੀ, ਔਰ ਕੀ ਕਰਦੀ? ਨਮਾਜ਼ ਪੜ੍ਹਨ ਦੇ ਕਿੱਥੇ ਸੁਰਤ? ਪ੍ਰਾਰਥਨਾ ਹੈ, ਸ਼ਰਧਾ ਹੈ, ਵਾਸ਼ਨਾ ਸ਼ਾਂਤ ਹੋਵੇਗੀ, ਸੀਮਾ ਵਿੱਚ ਹੋਵੇਗੀ। ਅਗਰ ਇਹ ਪਹਿਲੇ ਸ਼ੈਤਾਨ ਸੀ ਤਾਂ ਹੁਣ ਇਨਸਾਨ ਜੈਸਾ ਹੋ ਜਾਏਗਾ। ਅਗਰ ਇਸ ਪਰਬਲ ਪ੍ਰਾਰਥਨਾ ਨੇ ਤੇ ਭਾਵਨਾ ਨੇ ਵਾਸ਼ਨਾ ਨੂੰ ਸ਼ਾਂਤ ਕਰ ਦਿੱਤਾ ਹੈ, ਇਸ ਨੇ ਮਨੁੱਖ ਨੂੰ ਭਗਵਾਨ ਜੈਸਾ ਬਣਾ ਦੇਣਾ ਹੈ। ਜਿਸ ਸਾਹਿਬ ਕਹਿੰਦੇ ਨੇ, ਗੁਰ ਕਿਰਪਾ ਜੈ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਇਹ ਤੇ ਗੋਬਿੰਦ ਜੈਸਾ ਹੋ ਜਾਏਗਾ, ਇਹ ਤੇ ਰਾਮ ਜੈਸਾ ਹੋ ਜਾਏਗਾ। ਮਨੁੱਖ ਦਾ ਇੱਕੋ ਹੀ ਭਵਿਸ਼ ਹੈ, ਰਾਮ ਜੈਸਾ ਹੋਣਾ, ਗੋਬਿੰਦ ਜੈਸਾ ਹੋਣਾ, ਗੁਰੂ ਜੈਸਾ ਹੋਣਾ। ਜਦ ਕੋਈ ਹੋ ਜਾਂਦਾ ਹੈ ਤਾਂ ਗੁਰੂ ਨੂੰ ਮਾਣ ਨਾਲ ਕਹਿਣਾ ਪੈਂਦਾ ਹੈ, ਖਾਲਸਾ ਮੇਰੋ ਰੂਪ ਹੈ ਖਾਸ ਹੈ ਤੇ ਮੇਰਾ ਆਪਣਾ ਹੀ ਰੂਪ ਹੈ। ਸਾਹਿਬ ਰਹਿਮਤ ਕਰਨ, ਬਖਸ਼ਿਸ਼ ਕਰਨ। ਗੁਰਦੁਆਰੇ ਆਉਂਦੇ ਆਉਂਦਿਆਂ ਅਸੀਂ ਆਪਣੇ ਆਪ ਨੂੰ ਗੁਰੂ ਜੈਸਾ ਬਣਾ ਸਕੀਏ। ਗੁਰਦੁਆਰੇ ਇਸ ਵਾਸਤੇ ਆਉਣਾ ਹੈ ਕਿ ਗੁਰੂ ਚੇਤੇ ਆਵੇ, ਤੇ ਜਦ ਕੋਈ ਗੁਰੂ ਵਰਗਾ ਬਣ ਜਾਏ ਉਹਨੂੰ ਵੇਖ ਕੇ ਵੀ ਗੁਰੂ ਚੇਤੇ ਆਉਂਦਾ ਹੈ। ਅਸੀਂ ਇਸ ਵਾਸਤੇ ਅਰਦਾਸ ਵਿੱਚ ਸ਼ਬਦ ਐਡ ਕੀਤੇ ਨੇ, ਸਹੀ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ। ਗੁਰਦੁਆਰੇ ਕਿਉਂ ਆਉਂਦੇ ਆ? ਪ੍ਰਭੂ ਚੇਤੇ ਆਵੇ। ਤੇ ਜਦ ਕੋਈ ਪ੍ਰਭੂ ਨਾਲ ਜੁੜ ਜਾਂਦਾ, ਪ੍ਰਭੂ ਦਾ ਰੂਪ ਹੋ ਜਾਂਦਾ, ਉਹਨੂੰ ਵੇਖ ਕੇ ਵੀ ਪ੍ਰਭੂ ਚੇਤੇ ਆਉਂਦਾ, ਈਸ਼ਵਰ ਚੇਤੇ ਆਉਂਦਾ। ਸਾਹਿਬ ਇਸ ਤਰ੍ਹਾਂ ਦੀ ਸਾਡੀ ਮੂਰਤ ਤੇ ਸੂਰਤ ਬਣਾਉਣ। ਇੱਥੇ ਹੀ ਸਮਾਪਤੀ। ਸਵੇਰੇ ਦੀ ਹਾਜ਼ਰੀ ਭਰ ਕੇ ਦਾਸ ਨੇ ਛੁੱਟੀਆਂ ਲੈਣੀਆਂ ਨੇ। ਪਿਛਲੇ ਸਾਲ ਵਾਅਦਾ ਕੀਤਾ ਸੀ ਦਰਬਾਰ ਸਾਹਿਬ ਸਮਾਪਤੀ ਤੋਂ ਬਾਅਦ ਜਾਂਦੇ ਹੋਇਆਂ ਜਿਤਨਾ ਮੇਰੇ ਕੋਲ ਸਮਾਂ ਹੋਇਆ ਹਾਜ਼ਰੀ ਭਰਾਂਗੇ।